Welcome to Punjab Knowledge Point. ਸਵਾਗਤ ਹੈ ਤੁਹਾਡਾ ਆਪਣੇ ਚੈਨਲ Punjab knowledge point ਤੇ। ਅੱਜ ਅਸੀਂ ਤੁਹਾਡੇ ਲਈ ਇੱਕ ਮੈਥ ਦਾ reasoning ਦਾ ਟੌਪਿਕ ਲੈ ਕੇ ਆਇਆਂਗੇ। ਪੇਪਰ ਦੇ ਵਿੱਚ ਅਕਸਰ ਇਦਾਂ ਦੇ ਸਵਾਲ ਆਉਂਦੇ ਹੁੰਦੇ ਆ, ਠੀਕ ਹੈ। ਇਹ ਸਵਾਲ ਤੁਸੀਂ ਧਿਆਨ ਨਾਲ ਸਮਝਿਓ ਜੀ। ਹਾਂਜੀ, ਆਪਾਂ ਤੁਹਾਨੂੰ ਆਹ ਰਕਮਾਂ ਦੇਖ ਲਓ, ਇਹਨਾਂ ਨਾਲ ਰਿਲੇਟਡ ਕੁਝ ਸਵਾਲ ਦੱਸਾਂਗੇ। ਪੇਪਰ 'ਚ ਇਸ ਤਰ੍ਹਾਂ ਨਹੀਂ ਆਉਂਦੇ, ਤੁਹਾਨੂੰ ਦੱਸਾਂਗੇ ਕਿਵੇਂ ਆਉਂਦੇ ਆ, ਠੀਕ ਹੈ। ਹਾਂਜੀ, ਆਪਾਂ ਸਟਾਰਟ ਕਰਦੇ ਹਾਂ। ਦੇਖੋ, ਜਿਵੇਂ ਪਹਿਲਾ ਸਵਾਲ ਆ, 1 2 3 4 5 6 7 8 9 ਰਕਮਾਂ ਲਿਖੀਆਂ ਵੀਆਂ ਨੇ, ਠੀਕ ਹੈ। ਪੇਪਰ ਸਾਈਨ ਨਹੀਂ ਆਉਂਦਾ ਨਾ, ਪੇਪਰ ਦੇ ਵਿੱਚ ਇੱਕ ਯਾਦ ਦਿਮਾਗ 'ਚ ਰਿਮਾਈਂਡ ਕਰੋ ਵੀ ਇੱਕ ਡੱਬਾ ਆਉਂਦਾ ਹੁੰਦਾ ਇਦਾਂ ਦਾ ਬਣਿਆ ਹੋਇਆ। ਮੇਰੇ ਖਿਆਲ ਸਾਰਿਆਂ ਦੇ ਮਾਈਂਡ 'ਚ ਆ ਗਿਆ ਹੋਣਾ, ਹੈ ਨਾ। ਇਦਾਂ ਦਾ ਇੱਕ ਡੱਬਾ ਹੁੰਦਾ, ਉਹਦੇ ਵਿੱਚ ਨਾ ਐ ਲਾਈਨਾਂ ਬਣੀਆਂ ਹੁੰਦੀਆਂ ਨੇ, ਉਹਦੇ ਵਿੱਚ 9 ਅੰਕ ਲਿਖੇ ਹੁੰਦੇ ਨੇ। 9 ਅੰਕ ਲਿਖਣੇ ਹੁੰਦੇ ਆ, 8 ਅੰਕ ਲਿਖੇ ਹੁੰਦੇ, ਨੌਵਾਂ ਅੰਕ ਆਪਾਂ ਨੇ ਦੱਸਣਾ ਹੁੰਦਾ ਵੀ ਇੱਥੇ ਕੀ ਆਊਗਾ, ਹੈ ਨਾ। ਇਹ ਇੱਕ ਬਹੁਤ ਸੌਖਾ ਜਿਹਾ ਟ੍ਰਿਕ ਹੈ, ਤੁਸੀਂ ਬਹੁਤ ਈਜ਼ੀ ਇਹਨੂੰ ਕਰ ਸਕਦੇ ਹੋਗੇ, ਠੀਕ ਹੈ। ਹੁਣ ਇੱਥੇ ਤੁਹਾਨੂੰ ਦੱਸਦੇ ਆ ਵੀ ਕੀ ਆਉਂਦਾ ਹੁੰਦਾ। ਆਹ ਰਕਮ ਦੇਖ ਲਓ, ਦੇਖ ਲਈ ਸਾਰਿਆਂ ਨੇ, ਠੀਕ ਹੈ। ਹੁਣ ਇਹਦੇ ਵਿੱਚ ਆਪਾਂ ਨੇ ਕੀ ਕਰਨਾ ਹੁੰਦਾ, ਜਿਹੜਾ ਇੱਥੇ ਹੁੰਦੀ ਹੈ ਰਕਮ, ਉਹ ਆਉਂਦੀ ਹੁੰਦੀ ਹੈ ਪਹਿਲੀ ਰਕਮ, ਇੱਥੇ ਤੀਜੀ, ਪੰਜਵੀਂ, ਸੱਤਵੀਂ, ਨੌਵੀਂ, ਠੀਕ ਹੈ। ਇੱਥੇ ਆਉਂਦਾ ਹੁੰਦਾ 2 4 6 8। ਇਹ ਟ੍ਰਿਕ ਯਾਦ ਰੱਖ ਲੈਣਾ ਜਿੱਦਾਂ ਦੇ ਸਵਾਲ ਆਉਂਦੇ ਆ, ਬਹੁਤ ਈਜ਼ੀ ਟ੍ਰਿਕ ਹੈਗਾ। ਮਤਲਬ ਹੁਣ ਆਪਾਂ ਨੇ ਦੇਖਣਾ ਵੀ ਜਦੋਂ ਤੁਸੀਂ ਕੀ ਹੈਗਾ ਜੋੜ ਕਰੋਗੇ ਸਾਰਿਆਂ ਦਾ, ਇੱਧਰ ਨੂੰ ਵੀ ਕਰੋ, ਇੱਧਰ ਨੂੰ ਵੀ ਕਰੋ, ਡਾਇਗਨਲੀ ਕਰੋ ਚਾਹੇ, ਠੀਕ ਹੈ, ਐਸ ਲੋਟ ਨੂੰ ਕਰੋ ਚਾਹੇ ਐਸ ਲੋਟ ਨੂੰ ਕਰੋ, ਸਾਰਿਆਂ ਦਾ ਸੇਮ ਜੋੜ ਆਊਗਾ। ਸਮਝ ਲੱਗੀ? ਐਸ ਲੋਟ ਨੂੰ ਵੀ ਸਭ ਦਾ ਜੋੜ 15 ਆਉਂਦਾ, ਨੀਚੇ ਨੂੰ ਵੀ ਸਭ ਦਾ ਜੋੜ 15 ਆਉਂਦਾ, ਐਸ ਲੋਟ ਨੂੰ ਵੀ ਸਭ ਦਾ ਜੋੜ 15 ਹੀ ਆਉਂਦਾ। ਕਰਕੇ ਦੇਖ ਸਕਦੇ ਹੋ ਤੁਸੀਂ, ਠੀਕ ਹੈ। ਹੁਣ ਤੁਹਾਨੂੰ ਦੱਸ ਦਿੰਦੇ ਆ ਵੀ ਆਪਾਂ ਨੂੰ ਕਿਵੇਂ ਪਤਾ ਲੱਗੂਗਾ ਵੀ ਪੇਪਰ ਦੇ ਵਿੱਚ ਐਂ ਥੋੜ੍ਹੀ ਨਾ ਆਊਗਾ, ਪੇਪਰ ਦਾ ਡੱਬਾ ਬਣਿਆ ਆਊਗਾ, ਹੈ ਨਾ। ਆਪਾਂ ਕੋਈ ਵੀ ਕੰਪੀਟੀਟਿਵ ਐਗਜ਼ਾਮ ਦਿੰਦੇ ਹਾਂ, ਉਹਨਾਂ ਦੇ ਵਿੱਚ ਇਹ ਅਕਸਰ ਆਉਂਦਾ ਹੀ ਆਉਂਦਾ ਇੱਕ ਸਵਾਲ ਇੱਦਾਂ ਦਾ। ਹੁਣ ਤੁਹਾਨੂੰ ਦੱਸਦੇ ਹਾਂ, ਬਟ ਤਰੀਕਾ ਹਰ ਇੱਕ ਦਾ ਅਲੱਗ-ਅਲੱਗ ਹੁੰਦਾ। ਅੱਜ ਤੁਹਾਡੇ ਲਈ ਇੱਕ ਮੈਥਡ ਇਹ ਲੈ ਕੇ ਆਏ ਹਾਂ ਅਸੀਂ, ਠੀਕ ਹੈ। ਇਹ ਕੁਝ ਕੁ ਸਵਾਲਾਂ ਦੇ ਵਿੱਚ ਇਹ ਵੀ ਮੈਥਡ ਲੱਗਦਾ ਗਾ। ਹੁਣ ਦੇਖੋ, ਤੁਹਾਨੂੰ ਦੱਸ ਦਿਆਂਗੇ, ਪੇਪਰ ਦੇ ਵਿੱਚ ਐ ਡੱਬਾ ਬਣਿਆ ਹੋਇਆ ਆ ਗਿਆ, ਸਮਝ ਗਏ? ਆਹ ਡੱਬਾ ਬਣਿਆ ਹੋਇਆ ਆ ਗਿਆ ਜੀ, ਉਹਦੇ ਵਿੱਚ ਉਹਨਾਂ ਨੇ ਅੰਕ ਲਿਖ ਦਿੱਤੇ ਨੇ। ਹੁਣ ਤੁਹਾਨੂੰ ਇਹ ਤਰੀਕਾ ਤਾਂ ਦੱਸਿਆ ਹੈਗਾ ਵੀ ਤਾਂ ਕਿ ਤੁਹਾਨੂੰ ਪਤਾ ਲੱਗ ਜੂਗਾ, ਠੀਕ ਹੈ। ਹੁਣ ਇੱਥੇ ਆਪਸ਼ਨਾਂ ਦੇਤੀਆਂ ਤੁਹਾਨੂੰ, ਆਪਸ਼ਨਾਂ ਦੇਤੀਆਂ ਵੀ ਇੱਥੇ ਕੀ ਭਰੀਏ, ਹੈ ਨਾ। ਹੁਣ ਇੱਥੇ ਆਪਸ਼ਨ ਕੋਈ ਵੀ ਦਿੱਤੀਆਂ ਹੋਈਆਂ ਨੇਗੀਆਂ, ਠੀਕ ਹੈ। ਜਿਵੇਂ ਦੇਤੀ 5 7 8 9, ਆਪਸ਼ਨਾਂ ਦੇਤੀਆਂ।
ਠੀਕ ਹੈ, ਆਪਾਂ ਨੇ ਕੀ ਕਰਨਾ, ਜੋੜ ਕਰਕੇ ਦੇਖ ਲੈਣਾ ਗਾ ਵੀ ਕਿੰਨਾ ਆਉਂਦਾ, ਹਨਾ। ਤਾਂ ਆਪਾਂ ਇਹਨੂੰ ਇੱਥੇ ਪਤਾ ਵੀ ਪੰਜਵੀਂ ਸੰਖਿਆ ਆਊਗੀ, ਤਾਂ 5 ਉਰੇ ਲਿਖ ਦਿਓ। ਸਮਝ ਲੱਗ ਗਈ ਨਾ? ਇਹ ਪੇਪਰ ਦੇ ਵਿੱਚ ਬਹੁਤ ਸਵਾਲ ਆਉਂਦੇ ਨੇ ਵੀ ਇਹਨਾਂ ਦਾ 9 ਅੰਕ ਆਏ ਵੀ ਦੇ ਦਿੰਦੇ ਨੇ ਵੀ 9 ਅੰਕ ਦਿੱਤੇ ਹੋਏ ਨੇ, ਇਹਨਾਂ ਨੂੰ ਇਸ ਡੱਬੇ ਦੇ ਵਿੱਚ ਇਸ ਤਰ੍ਹਾਂ ਲਗਾਓ ਕਿ ਸਾਰਿਆਂ ਦਾ ਜੋੜ ਆ ਜਿਹੜਾ ਸੇਮ ਆਵੇ, ਡਾਇਗਨਲੀ ਵੀ ਸੇਮ ਆਵੇ, ਉੱਪਰੋਂ ਹੇਠਾਂ ਤੱਕ ਵੀ ਸੇਮ ਆਵੇ ਤੇ ਟੇਢੇ ਲੋਟ ਵੀ ਸੇਮ ਆਵੇ। ਠੀਕ ਹੈ ਜੀ। ਹੁਣ ਹਾਂਜੀ, ਨੈਕਸਟ ਸਵਾਲ ਦੇਖਦੇ ਹਾਂ। ਹੁਣ ਇਹ ਤੁਸੀਂ ਖੁਦ ਕਰ ਸਕਦੇ ਹੋ ਹੁਣ, ਪਰ ਇਹ ਵੀ ਧਿਆਨ ਰੱਖਣਾ ਵੀ ਉਹ ਸੀਕੁਐਂਸ ਦੇ ਵਿੱਚ ਹੋਣੇ ਚਾਹੀਦੀਆਂ ਨੇ ਸੰਖਿਆਵਾਂ। ਹੁਣ ਦੂਜਾ ਸਵਾਲ ਹੈ ਜਿਵੇਂ 11, 13, 14, 15, 16, 17, 12, 18, 19 ਆ, ਹਨਾ। ਇਹ 'ਚ ਆਪਾਂ ਪਹਿਲਾਂ ਕੀ ਕਰਾਂਗੇ, ਇਹਨੂੰ ਸੀਕੁਐਂਸ ਦੇ ਵਿੱਚ ਲਿਖਾਂਗੇ 11, 12, 13, 14, 15, 16, 17, 18, 19। ਸੀਕੁਐਂਸ 'ਚ ਲਿਖ ਲਿਆ ਨਾ। ਸੀਕੁਐਂਸ 'ਚ ਕਿਉਂ ਲਿਖਿਆ? ਤਾਂ ਕਿ ਆਪਣਾ ਸਵਾਲ ਗਲਤ ਨਾ ਹੋਵੇ ਜੀ। ਸੀਕੁਐਂਸ ਲਿਖਣਾ ਇਹਨਾਂ ਨੂੰ ਜ਼ਰੂਰੀ ਹੈ। ਸੀਕੁਐਂਸ ਮਤਲਬ ਵੀ ਛੋਟੇ ਤੋਂ ਵੱਡੇ ਵੱਲ ਨੂੰ। ਠੀਕ ਹੈ, ਹੁਣ ਆਪਾਂ ਇੱਥੇ ਇੱਕ ਡੱਬਾ ਬਣਾਇਆ। ਹੁਣ ਇਹ ਤੁਸੀਂ ਖੁਦ ਕਰੋਗੇ, ਬਹੁਤ ਈਜ਼ੀ ਸਵਾਲ ਹੈ। ਆ ਦੇਖੋ, ਠੀਕ ਹੈ, ਇਹ 'ਚ ਆਪਣੇ 9 ਦੇ 9 ਅੰਕ ਫਿੱਟ ਕਰਨੇ ਨੇ। ਕਿਸ ਤਰ੍ਹਾਂ 9 ਦੇ 9 ਅੰਕ ਇਸ ਡੱਬੇ 'ਚ ਫਿੱਟ ਕਰੀਏ ਵੀ ਆਪਣਾ ਸਵਾਲ ਵੀ ਸਹੀ ਹੋਵੇ, ਹਨਾ। ਤੁਹਾਨੂੰ ਪਹਿਲਾਂ ਦੱਸ ਕੇ ਗਏ ਸੀ ਵੀ ਪਹਿਲਾਂ ਇੱਕ ਹੁੰਦਾ ਹੈਗਾ 1 ਨੰਬਰ, ਹਨਾ, ਫਿਰ ਵਿੱਚ ਇੱਧਰ 3, 5, 7, 9 ਆਏ ਨੰਬਰ ਲਿਖਣੇ ਹੁੰਦੇ ਨੇ, 2, 4, 6, 8। ਇਹ ਤਰੀਕਾ ਯਾਦ ਰੱਖ ਲਿਓ। ਹੁਣ ਇੱਕ ਨੰਬਰ ਤੇ ਕਿਹੜੀ ਸੰਖਿਆ ਹੈਗੀ ਜੀ? 11, ਉਹ ਇੱਥੇ ਲਿਖਤੀ। 3 ਨੰਬਰ ਤੇ ਕਿਹੜੀ ਆ? 13। 5 ਤੇ ਕਿਹੜੀ ਹੈ? 15। 7 ਤੇ ਕਿਹੜੀ ਆ? 17। 9 ਤੇ ਕਿਹੜੀ ਹੈ ਜੀ? 19। ਠੀਕ ਹੈ, 2 ਨੰਬਰ ਤੇ 12, 4 ਨੰਬਰ ਤੇ 14, 6 ਨੰਬਰ ਤੇ 16, 8 ਨੰਬਰ ਤੇ 18। ਹੁਣ ਇਹਨਾਂ ਜੋੜ ਕਰਕੇ ਦੇਖ ਲਓ ਜੀ, 8 ਤੇ 3 11, 4 15। ਠੀਕ ਹੈ, 1, 2, 3, 4, 45 ਹੋ ਗਿਆ। ਹੁਣ ਇੱਧਰ ਨੂੰ ਵੀ ਜੋੜ ਕਰਕੇ ਦੇਖ ਲਓ, 6, 7, 8, 6 ਤੇ 1 7, 7 ਤੇ 8 15। ਠੀਕ ਹੈ, 1, 2, 3, 4, 1 ਹਾਸਲ ਗਿਆ ਸੀ। ਹੁਣ ਐਸ ਲੋਟ ਨੂੰ ਵੀ ਜੋੜ ਕਰਕੇ ਦੇਖ ਲਓ, ਟੇਢੇ ਲੋਟ ਨੂੰ, 2 ਤੇ 5 7 ਤੇ 8 15 ਹਾਸਲ, 1, 2, 3, 4। ਦੇਖੋ ਸਾਰੇ ਸਾਈਡ ਨੂੰ 45 ਜੋੜ ਆ ਗਿਆ ਨਾ। ਠੀਕ ਹੈ, ਇੱਦਾਂ ਦੇ ਸਵਾਲ ਆਉਂਦੇ ਹੁੰਦੇ ਆ ਪੇਪਰ 'ਚ, ਧਿਆਨ ਨਾਲ ਦੇਖਿਓ। ਹਾਂਜੀ, ਨੈਕਸਟ ਸਮ ਦੇਖਦੇ ਹਾਂ। ਉਹਦੇ ਵਿੱਚ ਕੀ 24, 25, 26, 27, 28, 29, 30, 31, 32 ਸੀਕੁਐਂਸ ਵਾਈਜ਼ ਨੇ। ਇਹ ਹੁਣ ਤੁਹਾਨੂੰ ਸਭ ਨੂੰ ਸਮਝ ਲੱਗ ਗਈ ਹੋਣੀ। ਜਿਹੜਾ 1, 1, 3, 5, 7, 9 ਤੇ 2, 4, 6, 8 ਬਾਰੇ ਤੁਹਾਨੂੰ ਦੱਸਦੇ ਹਾਂ, ਉਹ ਹੁੰਦੇ ਨੇ ਵੀ ਉਸ ਨੰਬਰ ਦਾ ਸਥਾਨ ਹੁੰਦਾ ਉਹ। ਠੀਕ ਹੈ, ਜਿਵੇਂ ਆਪਣੇ ਕੋਲ ਰਕਮਾਂ ਲਿਖੀਆਂ ਹੋਈਆਂ ਨੇ, ਇਹਨਾਂ ਦਾ ਸਥਾਨ ਵੀ ਪਹਿਲੇ ਤੇ ਕਿਹੜੀ ਹੈ, ਦੂਜੇ ਤੇ ਕਿਹੜੀ, ਤੀਜੇ, ਚੌਥੇ, ਪੰਜਵੇਂ, ਛੇਵੇਂ, ਸੱਤਵੇਂ, ਅੱਠਵੇਂ, ਨੌਵੇਂ ਤੇ ਕਿਹੜੀ ਸੰਖਿਆ। ਠੀਕ ਹੈ, ਹੁਣ ਇੱਥੇ ਆਪਾਂ ਨੇ ਲਿਖਣੀ ਸੀ ਜੀ ਪਹਿਲੀ ਸੰਖਿਆ ਨਾ। ਪਹਿਲੀ ਸੰਖਿਆ ਕੀ ਆ? 24। ਇੱਥੇ ਲਿਖਣੀ ਹੈ ਤੀਜੀ। ਤੀਜੀ ਸੰਖਿਆ ਕਿਹੜੀ ਹੈ ਜੀ?
ਤੀਜੀ ਸੰਖਿਆ ਕਿਹੜੀ ਹੈ? 26। ਠੀਕ ਹੈ, ਇੱਥੇ ਕਿਹੜੀ ਲਿਖਣੀ ਹੈ? ਪੰਜਵੀਂ। ਪੰਜਵੀਂ ਕਿਹੜੀ ਹੈ ਜੀ? 28। ਮੈਂ ਉਹ ਤੋਂ ਬਾਅਦ ਕਿਹੜੀ ਲਿਖਣੀ ਹੈ? ਸੱਤਵੀਂ। ਸੱਤਵੀਂ ਕਿਹੜੀ ਹੈ ਜੀ? 30। ਨੌਵੀਂ ਕਿਹੜੀ ਹੈ ਜੀ? 32 ਹੋਰੇ ਲਿਖਤੀ ਹੈ ਨਾ। ਇੱਥੇ ਦੂਜੀ ਕਿਹੜੀ ਹੈ? ਇੱਥੇ 25 ਨੰਬਰ, ਦੂਜੇ ਨੰਬਰ ਤੇ ਮਤਲਬ 25 ਸੰਖਿਆ ਲਿਖੀ ਹੋਈ ਹੈ, ਹੈ ਨਾ। ਤੇ ਚੌਥੇ ਨੰਬਰ ਤੇ ਕਿਹੜੀ ਹੈ? 27 ਹੈ। ਠੀਕ ਹੈ, ਤੇ ਆਪਣੇ ਕੋਲ ਛੇਵੇਂ ਨੰਬਰ ਤੇ ਕਿਹੜੀ ਹੈ ਜੀ? ਦੇਖੋ ਜੀ, ਛੇਵੇਂ ਨੰਬਰ ਤੇ ਕਿਹੜੀ ਹੈ ਜੀ? 29 ਹੈ। ਅੱਠਵੇਂ ਨੰਬਰ ਤੇ ਕਿਹੜੀ ਹੈ ਜੀ? 31 ਹੈ। ਹੁਣ ਇਹਨਾਂ ਦਾ ਜੋੜ ਕਰਕੇ ਦੇਖ ਲਓ, 6 ਤੇ 1 7, 7 7 14, ਹਾਸਲ 1, 3 ਤੇ 2 5, 5 ਤੇ 2 7, 7 1 8, 84 ਹੋ ਗਿਆ। ਇੱਧਰ ਨੂੰ ਦੇਖ ਲਓ ਹੁਣ, 9 ਤੇ 4 13, 13 ਤੇ 1 14, ਹੈ ਨਾ। ਹਾਸਲ 1, 2 ਤੇ 1 3 ਤੇ 2 5 ਤੇ 3 8, 84 ਹੋ ਗਿਆ। ਇੱਧਰ ਨੂੰ ਵੀ ਕਰਕੇ ਦੇਖ ਲਓ, 8 ਤੇ 5 13, 13 ਤੇ 1 14, ਹਾਸਲ 1, 2 ਤੇ 1 3, 3 ਤੇ 2 5, 5 ਤੇ 3 8। ਦੇਖੋ, ਸਾਰੇ ਪਾਸੇ ਨੂੰ ਜੋੜ ਆਪਣਾ 84 ਆ ਗਿਆ। ਠੀਕ ਹੈ ਨਾ? ਹਾਂਜੀ, ਇਸੇ ਤਰ੍ਹਾਂ ਨੈਕਸਟ ਸਮ ਦੇਖੋ, ਉਹਦੇ ਵਿੱਚ ਵੀ ਹੁਣ ਤੁਹਾਨੂੰ ਸਮਝ ਲੱਗ ਚੁੱਕੀ ਆ। ਹੁਣ ਤੁਹਾਨੂੰ ਸਿੰਪਲ ਸਿੱਧਾ ਡੱਬੇ 'ਚ ਸਵਾਲ ਕਰਨਾ ਹੀ ਸਿਖਾਵਾਂਗੇ ਵੀ ਕਿਵੇਂ ਕਰਨਾਗਾ। ਇਹ ਆਪਾਂ ਕੋਈ ਵੀ ਐਗਜ਼ਾਮ ਦਿੰਦੇ ਆ, ਉਹਨਾਂ ਦੇ ਵਿੱਚ ਇਹ ਆਉਂਦਾ ਹੀ ਆਉਂਦਾ ਹੈਗਾ। ਠੀਕ ਹੈ, ਦੇਖੋ ਜੀ, ਬਿਲਕੁਲ ਸ਼ਾਰਟ ਟ੍ਰਿਕ ਦੇ ਨਾਲ ਤੁਹਾਨੂੰ ਦੱਸੇ ਨੇ ਇਹ ਕਰਨੇ। ਹੁਣ ਇੱਥੇ ਪਹਿਲੀ ਸੰਖਿਆ ਹੈ, ਪਹਿਲੀ 12, ਤੀਜੀ 14, ਪੰਜਵੀਂ 16, ਠੀਕ ਹੈ, ਸੱਤਵੀਂ 18, ਨੌਵੀਂ 20, ਆਈ ਦੂਜੀ 13, ਚੌਥੀ 15, ਛੇਵੀਂ 17, ਠੀਕ ਹੈ, ਤੇ ਅੱਠਵੀਂ 19। ਜੋੜ ਕਰ ਦਿਓ ਇਹਨਾਂ ਦਾ, 9 4 13 ਤੇ 5 18, ਹਾਸਲ 1, 3 ਤੇ 1 4। ਇੱਧਰ ਨੂੰ 7 ਤੇ 2 9, 9 9 18, ਹਾਸਲ 1, 1 1 2 3 4। ਹੁਣ ਇੱਧਰ ਨੂੰ ਵੀ ਕਰ ਲਓ, ਕਰਕੇ ਦੇਖ ਲਓ, 9 6 15, 3 18, ਹਾਸਲ 1, 1 2 3 4। ਸਮਝ ਲੱਗੀ? ਠੀਕ ਹੈ, ਅੱਗੇ ਦੇਖੋ ਜੀ, ਲਾਸਟ ਸਮਾਂ ਦੇਖੋ ਧਿਆਨ ਨਾਲ, ਇਹਦਾ ਵੀ ਆਪਾਂ ਨੇ ਡੱਬਾ ਬਣਾ ਲੈਣਾ। ਠੀਕ ਹੈ, ਆ ਦੇਖੋ, ਆਹ ਡੱਬਾ ਬਣ ਗਿਆ, ਇਹ 'ਚ ਸੰਖਿਆਵਾਂ ਲਿਖ ਦਿਓ। ਠੀਕ ਹੈ, ਇਹਦੇ ਵਿੱਚ ਪਹਿਲੀ ਸੰਖਿਆ ਕਿਹੜੀ ਹੈ ਜੀ? ਇਹਨੂੰ ਪਹਿਲਾਂ ਸੀਕੁਐਂਸ ਕਰਨਾ ਪਊਗਾ, ਫਿਰ ਪਤਾ ਲੱਗੂਗਾ। 91 ਹੈ ਨਾ, 91, 92, 93, 94, 95, 96, 97, 98, 99। ਪਹਿਲੇ ਨੰਬਰ ਤੇ 91, ਤੀਜੇ ਨੰਬਰ ਤੇ 93, ਪੰਜਵੇਂ ਨੰਬਰ ਤੇ 95, ਸੱਤਵੇਂ ਨੰਬਰ ਤੇ 97, ਨੌਵੇਂ ਨੰਬਰ ਤੇ 99, ਦੂਜੇ ਤੇ 92, ਚੌਥੇ ਤੇ 94, ਛੇਵੇਂ ਤੇ 96, ਅੱਠਵੇਂ ਤੇ 98। ਹੁਣ ਇਹਨਾਂ ਦਾ ਜੋੜ ਕਰਕੇ ਦੇਖ ਲਓ, 8 3 11, 4 15, ਹਾਸਲ 1, 9 9 18 ਤੇ 9 27 ਤੇ 1 28। ਠੀਕ ਹੈ, ਹੁਣ ਇੱਧਰ ਨੂੰ ਕਰ ਲਓ, 6 ਤੇ 1 7 ਤੇ 8 15, ਹਾਸਲ 1, 9 9 ਤੀਆ 27, 27 ਤੇ 1 28। ਇੱਧਰ ਨੂੰ ਵੀ ਕਰ ਲਓ, 8 5 13 ਤੇ 2 15, ਹਾਸਲ 1, 9 ਤੀਆ 27, 27 ਤੇ 1 28। ਬਿਲਕੁਲ ਈਜੀ ਸੀ ਨਾ? ਹਾਂਜੀ, ਨੈਕਸਟ ਟ੍ਰਿਕ ਤੁਹਾਨੂੰ ਨੈਕਸਟ ਵੀਡੀਓ ਦੇ ਵਿੱਚ ਲੈ ਕੇ ਆਵਾਂਗੇ ਜੀ। ਧੰਨਵਾਦ।